ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਹੀ ਹੈਲਦੀ momos ਦੀ ਰੈਸਪੀ। ਨਾ ਹੀ ਇਹਦੇ ਵਿੱਚ ਆਪਾਂ ਨੇ ਮੈਦੇ ਦੀ ਵਰਤੋਂ ਕੀਤੀ ਹੈ ਜੀ, ਨਾ ਹੀ ਸਟੀਮਰ ਦੀ ਵਰਤੋਂ ਕੀਤੀ ਹੈ। ਬਹੁਤ ਹੀ ਵਧੀਆ ਸੌਖੇ ਤਰੀਕੇ ਦੇ ਨਾਲ ਆਪਾਂ ਨੇ ਆਪਣੇ ਘਰ ਦੇ ਵਿੱਚ momos ਬਣਾ ਕੇ ਤਿਆਰ ਕਰੇ ਨੇ ਜੀ। ਇਹ ਰੈਸਪੀ ਬਹੁਤ ਹੀ ਸੌਖੀ ਹੈ ਜੀ, ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇ ਤੁਸੀਂ ਮੇਰੇ ਚੈਨਲ ਨੂੰ ਪਹਿਲੀ ਵਾਰੀ ਦੇਖਦੇ ਪਏ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਆਪਣੇ ਘਰ ਦੇ ਵਿੱਚ momos ਬਣਾ ਕੇ ਤਿਆਰ ਕਰਾਂਗੇ। ਇਹ momos ਜਿਹੜੇ ਆ ਆਪਾਂ ਮੈਦੇ ਤੋਂ ਤਿਆਰ ਨਹੀਂ ਕਰਾਂਗੇ, ਇਹਨਾਂ ਨੂੰ ਆਪਾਂ ਕਣਕ ਦੇ ਆਟੇ ਤੋਂ ਤਿਆਰ ਕਰਨਾ ਹੈ ਜੀ। ਸਭ ਤੋਂ ਪਹਿਲਾਂ ਆਪਾਂ ਸਟਫਿੰਗ ਤਿਆਰ ਕਰਦੇ ਹਾਂ। 500 ਗ੍ਰਾਮ ਮੈਂ ਪੱਤਾ ਗੋਭੀ ਲਈ ਹੈ, ਇਹਨੂੰ ਮੈਂ ਗ੍ਰੇਟ ਕਰ ਲਿਆ ਹੈ। ਇੱਕ ਗਾਜਰ ਲਈ ਹੈ ਜੀ, ਇੱਕ ਪਿਆਜ਼ ਤੇ ਇੱਕ ਸ਼ਿਮਲਾ ਮਿਰਚ, ਇਹਨਾਂ ਨੂੰ ਵੀ ਮੈਂ ਗ੍ਰੇਟ ਕਰ ਲਿਆ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਇੱਕ ਖੁੱਲ੍ਹੇ ਜਿਹੇ ਭਾਂਡੇ ਵਿੱਚ ਪਾ ਲਵਾਂਗੇ। ਇੱਕ ਚਮਚ ਨਮਕ ਦਾ ਪਾ ਕੇ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਲਵਾਂਗੇ। ਨਮਕ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ ਹੈ ਜੀ। ਇਹਨੂੰ ਹੁਣ ਆਪਾਂ 10 ਮਿੰਟ ਲਈ ਰੱਖ ਦਾਂਗੇ। ਇੰਨੇ ਨੂੰ ਆਪਾਂ momos ਲਈ ਆਟਾ ਤਿਆਰ ਕਰ ਲਵਾਂਗੇ। ਆਟਾ ਇੱਕ ਕੌਲੀ ਮੈਂ ਆਟੇ ਦੀ ਲਈ ਹੈ ਜੀ। ਆਟਾ ਮੈਂ ਛਾਣ ਲਿਆ ਹੈ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ, 2 ਚਮਚ ਪਾ ਲਵਾਂਗੇ ਆਪਾਂ ਰਿਫਾਈਨਡ ਆਇਲ ਦੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਗੁੰਨ ਲਵਾਂਗੇ। ਇਹਨੂੰ ਆਪਾਂ ਨੇ ਨਾ ਹੀ ਪਤਲਾ ਗੁੰਨਣਾ ਹੈ, ਨਾ ਹੀ ਬਹੁਤ ਜ਼ਿਆਦਾ ਟਾਈਟ ਗੁੰਨਣਾ ਹੈ ਜੀ। ਇਹਨੂੰ ਆਪਾਂ ਨੇ ਜਿਸ ਤਰ੍ਹਾਂ ਦਾ ਪੂਰੀਆਂ ਦਾ ਆਟਾ ਹੁੰਦਾ ਹੈ, ਬਸ ਉਸ ਤਰੀਕੇ ਨਾਲ ਗੁੰਨਣਾ ਹੈ, ਪਤਲੇ ਤੋਂ ਥੋੜ੍ਹਾ ਜਿਹਾ ਸਖਤ। ਆਟਾ ਮੈਂ ਗੁੰਨ ਲਿਆ ਹੈ। ਬਸ ਆਪਾਂ ਇਹਨੂੰ ਥੋੜ੍ਹੀ ਜਿਹੀ ਦੇਰ ਹੱਥਾਂ ਦੇ ਨਾਲ ਐਵੇਂ ਮਲ ਮਲ ਕੇ ਥੋੜ੍ਹਾ ਜਿਹਾ ਮੁਲਾਇਮ ਕਰ ਲਵਾਂਗੇ। ਆਟੇ ਨੂੰ ਆਪਾਂ ਘਿਓ ਲਗਾ ਕੇ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ। ਇੰਨੇ ਇਹਨੂੰ ਆਪਾਂ ਰੈਸਟ ਤੇ ਰੱਖਦੇ ਹਾਂ, ਆਪਾਂ ਸਟਫਿੰਗ ਦੇਖਦੇ ਹਾਂ। ਤੁਸੀਂ ਦੇਖ ਸਕਦੇ ਹੋ ਸਬਜ਼ੀਆਂ ਨੇ ਕਿੰਨਾ ਪਾਣੀ ਛੱਡ ਦਿੱਤਾ ਹੈ। ਤੁਸੀਂ ਚਾਹੋ ਤਾਂ ਇਹਨੂੰ ਮਲਮਲ ਦੇ ਕੱਪੜੇ ਦੇ ਵਿੱਚ ਪਾ ਕੇ ਵੀ ਨਿਚੋੜ ਸਕਦੇ ਹੋ, ਪਰ ਆਪਾਂ ਇਹਨਾਂ ਨੂੰ ਹੱਥ ਦੇ ਨਾਲ ਇਸ ਤਰੀਕੇ ਦੇ ਨਾਲ ਨਿਚੋੜ ਕੇ ਇਹਦੇ ਵਿੱਚੋਂ ਆਪਾਂ ਨੇ ਐਕਸਟਰਾ ਪਾਣੀ ਹੈ ਜਿਹੜਾ ਸਾਰਾ ਕੱਢ ਦੇਣਾ ਹੈ। ਸਾਰੀ ਸਬਜ਼ੀ ਚੋਂ ਆਪਾਂ ਨੇ ਐਕਸਟਰਾ ਪਾਣੀ ਕੱਢ ਲਿਆ ਜੀ। ਇਹ ਪਾਣੀ ਜਿਹੜਾ ਆਪਾਂ ਵੇਸਟ ਨਹੀਂ ਕਰਾਂਗੇ, ਇਹਨੂੰ ਚਾਹੇ ਆਪਾਂ ਸੂਪ 'ਚ ਵਰਤ ਲਾਂਗੇ, ਚਾਹੇ ਆਟਾ ਵਗੈਰਾ ਗੁੰਨਣ ਵਿੱਚ ਵਰਤ ਲਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਅੱਧੀ ਚਮਚ ਕਾਲੀ ਮਿਰਚ ਪਾਊਡਰ, 1 ਚਮਚ ਪਾਵਾਂਗੇ ਜੀ ਕੁੱਟਿਆ ਹੋਇਆ ਲਸਣ। ਲਸਣ ਪਾਉਣ ਦੇ ਨਾਲ ਫਲੇਵਰ ਜਿਹੜਾ ਬਹੁਤ ਵਧੀਆ ਆਉਂਦਾ ਏ। 1 ਚਮਚ ਕੁੱਟਿਆ ਹੋਇਆ ਅਦਰਕ ਤੇ 2-3 ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ, ਇਹਨਾਂ ਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇੱਧਰ ਆਪਾਂ ਨੇ ਪਤੀਲੇ ਵਿੱਚ ਪਾਣੀ ਰੱਖ ਲਿਆ ਹੈ ਜੀ ਗਰਮ ਹੋਣ ਲਈ। ਇੱਕ ਛਾਨਣੀ ਲਈ ਆ, ਛਾਨਣੀ ਨੂੰ ਆਪਾਂ ਨੇ ਰਿਫਾਈਨਡ ਆਇਲ ਦੇ ਨਾਲ ਗਰੀਸ ਕਰਕੇ ਇਹ ਵੀ ਇਹਦੇ ਉੱਤੇ ਰੱਖ ਦਿੱਤੀ ਆ। ਛਾਨਣੀ ਨੂੰ ਆਪਾਂ ਢੱਕ ਦੇਵਾਂਗੇ। ਇੰਨੇ ਆਪਾਂ ਇੱਧਰ ਆਪਣਾ ਜਿਹੜਾ ਆਟਾ ਕੀ ਤਿਆਰ ਕੀਤਾ ਸੀ ਉਹ ਦੇਖਦੇ ਹਾਂ। ਆਟਾ ਆਪਣਾ ਬਿਲਕੁਲ ਤਿਆਰ ਹੈ ਜੀ। ਇੱਧਰ ਸਟਫਿੰਗ ਵੀ ਆਪਣੀ ਤਿਆਰ ਹੈ। ਹੁਣ ਆਪਾਂ momos ਬਣਾਉਂਦੇ ਹਾਂ। momos ਬਣਾਉਣ ਦੇ ਲਈ ਪਹਿਲਾਂ ਆਪਾਂ ਛੋਟੀ ਛੋਟੀਆਂ ਪੇੜੀਆਂ ਬਣਾਵਾਂਗੇ। ਤੁਸੀਂ ਚਾਹੋ ਇਹਨਾਂ ਨੂੰ ਥੋੜੇ ਵੱਡੇ ਸਾਈਜ਼ ਦੇ ਬਣਾ ਸਕਦੇ ਹੋ। ਅੱਧੇ ਕੁ ਆਟੇ ਦੀਆਂ ਮੈਂ ਲੋਈਆਂ ਬਣਾ ਲਈਆਂ ਹੈ। ਜਿਹੜਾ ਅੱਧਾ ਆਟਾ ਬਚਿਆ ਹੈ ਉਹ ਡਰਾਈ ਨਾ ਹੋ ਜਾਵੇ, ਉਹਨੂੰ ਮੈਂ ਢੱਕ ਕੇ ਰੱਖ ਦਿੱਤਾ ਹੈ। ਪਹਿਲਾਂ ਆਪਾਂ ਇਹਨਾਂ ਦੇ momos ਬਣਾ ਕੇ ਤਿਆਰ ਕਰਦੇ ਹਾਂ। ਥੋੜਾ ਜਿਹਾ ਸੁੱਕਾ ਆਟਾ ਲਗਾ ਕੇ ਆਪਾਂ ਇਹਨਾਂ ਨੂੰ ਪਤਲਾ ਵੇਲ ਲਵਾਂਗੇ। ਬਿਲਕੁਲ ਪਤਲਾ ਵੇਲਣਾ ਹੈ ਜੀ, ਇਸ ਤਰੀਕੇ ਸਾਈਡਾਂ ਤੋਂ। ਇਸ ਤਰੀਕੇ ਦੇ ਨਾਲ ਮੈਂ ਸਾਰੀਆਂ ਜਿਹੜੀਆਂ ਰੋਟੀਆਂ ਜੀਆਂ ਵੇਲ ਕੇ ਰੱਖ ਲਵਾਂਗੀ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਇਕੱਠਿਆਂ ਨੂੰ ਹੀ ਸਟਫਿੰਗ ਕਰਾਂਗੇ। ਸਾਰੀਆਂ ਰੋਟੀਆਂ ਵੇਲ ਕੇ ਮੈਂ ਤਿਆਰ ਕਰ ਲਈਆਂ ਨੇ ਜੀ। ਹੁਣ ਆਪਾਂ ਸਟਫਿੰਗ ਕਰਦੇ ਹਾਂ। ਇਸ ਤਰੀਕੇ ਦੇ ਨਾਲ ਆਪਾਂ ਨੇ ਸਟਫਿੰਗ ਇਹਦੇ ਵਿੱਚ ਭਰ ਕੇ ਆਪਾਂ ਨੇ ਇੱਦਾਂ ਫੜਨਾ ਹੈ, ਐਵੇਂ ਵਲ ਪਾਉਂਦੇ ਜਾਣਾ ਹੈ। ਪਿੱਛੋਂ ਆਪਾਂ ਨੇ ਇਹਨੂੰ ਘੁੱਟਦੇ ਜਾਣਾ ਇੱਦਾਂ।
ਉਸ ਤੋਂ ਬਾਅਦ ਇਹਨੂੰ ਇਸ ਤਰੀਕੇ ਨਾਲ ਬੰਦ ਕਰ ਦੇਣਾ ਹੈ। ਇੱਕ ਸ਼ੇਪ ਤੁਹਾਨੂੰ ਹੋਰ ਦੱਸਦੀ ਹਾਂ, ਉਸੇ ਤਰੀਕੇ ਦੇ ਨਾਲ ਵਲ ਪਾ ਲੈਣੇ ਨੇ, ਅੱਧ ਵਿੱਚ ਪਾਵਾਂਗੇ। ਇਹ ਦੇਖੋ, ਅੱਧੇ ਵਿੱਚ ਆਪਾਂ ਨੇ ਵਲ ਪਾ ਲਏ ਆ, ਅੱਧੇ ਨੂੰ ਆਪਾਂ ਨੇ ਇਸ ਤਰੀਕੇ ਦੇ ਨਾਲ ਇਦਾਂ ਬੰਦ ਕਰ ਦੇਣਾ ਹੈ। ਬਾਕੀ ਦੇ ਸਾਰੇ momos ਵੀ ਮੈਂ ਇਸੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰ ਲਵਾਂਗੀ। ਸ਼ੇਪ ਜਿਹੜੀ ਤੁਹਾਨੂੰ ਸੌਖੀ ਲੱਗਦੀ ਹੈ, ਤੁਸੀਂ ਉਹ ਬਣਾ ਸਕਦੇ ਹੋ। momos ਮੈਂ ਬਣਾ ਕੇ ਤਿਆਰ ਕਰ ਲਏ ਨੇ। ਆਪਾਂ ਹਲਕਾ ਜਿਹਾ ਹੱਥਾਂ ਦੇ ਨਾਲ ਰਿਫਾਈਨਡ ਆਇਲ ਲਗਾ ਦਾਂਗੇ ਤਾਂ ਜੋ ਇਹਨਾਂ ਦੀ ਜਿਹੜੀ ਸ਼ਾਈਨਿੰਗ ਜੀ ਹੈ ਉਹ ਬਣੀ ਰਹੇ। ਇੱਧਰ ਤੁਸੀਂ ਦੇਖ ਸਕਦੇ ਹੋ, ਸਟੀਮ ਬਣ ਕੇ ਬਿਲਕੁਲ ਤਿਆਰ ਆ। ਆਪਾਂ ਇਹਦੇ ਵਿੱਚ momos ਰੱਖ ਦਾਂਗੇ। ਇਹਨੂੰ ਆਪਾਂ ਨੇ ਪਹਿਲਾਂ ਗਰੀਸ ਕਰ ਲਿਆ ਸੀ ਰਿਫਾਈਨਡ ਆਇਲ ਲਗਾ ਕੇ ਛਾਨਣੀ ਨੂੰ, ਤਾਂ ਜੋ momos ਜਿਹੜੇ ਨੀਚੇ ਨਾ ਚਿਪਕਣ। ਜਿੰਨੇ ਕੁ ਇਹਦੇ ਵਿੱਚ ਆਉਣਗੇ ਆਪਾਂ ਉਨੇ ਕੁ ਹੀ ਰੱਖਾਂਗੇ। ਇਹਨਾਂ ਨੂੰ ਹੁਣ ਆਪਾਂ ਕਵਰ ਕਰ ਦੇਵਾਂਗੇ। ਇਹਨਾਂ ਨੂੰ 12 ਮਿੰਟ ਆਪਾਂ ਨੇ ਇਹਨੂੰ ਸਟੀਮ ਕਰਨਾ ਹੈ ਜੀ। ਬਾਕੀ ਦੇ momos ਜਿਹੜੇ ਸਟੀਮ ਹੋ ਰਹੇ ਆ, ਆਪਾਂ ਇਹ ਵਾਲੇ ਆਟੇ ਦੇ ਵੀ ਬਣਾ ਲਾਂਗੇ। ਉਦਾਂ ਹੀ ਆਪਾਂ ਉਸ ਤਰੀਕੇ ਦੇ ਨਾਲ ਜਿਹੜੇ ਪੇੜੇ ਲੋਈਆਂ ਨੇ ਕਰਕੇ ਤਿਆਰ ਕਰ ਲਵਾਂਗੇ। ਪੂਰੇ 10-12 ਮਿੰਟ ਹੋ ਗਏ ਆ ਜੀ। momos ਤੁਸੀਂ ਦੇਖ ਸਕਦੇ ਹੋ ਆਪਣੇ ਬਣ ਕੇ ਬਿਲਕੁਲ ਤਿਆਰ ਆ। ਕਲਰ ਦੇਖੋ ਇਹਨਾਂ ਦਾ ਚੇਂਜ ਹੋ ਗਿਆ ਏ। ਜਿਹੜੇ ਮੈਦੇ ਵਾਲੇ ਹੁੰਦੇ ਨੇ ਉਹ ਬਿਲਕੁਲ ਟਰਾਂਸਪੇਰੈਂਟ ਹੋ ਜਾਂਦੇ ਆ। ਇਹਦੇ ਵਿੱਚ ਆਪਾਂ ਮੈਦਾ ਨਹੀਂ ਪਾਇਆ ਜੀ, ਇਹ ਆਪਾਂ ਨੇ ਆਟੇ ਦੇ ਬਣਾਏ ਨੇ। ਇਹਨਾਂ ਨੂੰ ਹੁਣ ਮੈਂ ਇੱਕ ਭਾਂਡੇ ਦੇ ਵਿੱਚ ਕੱਢ ਲਵਾਂਗੀ। ਦੂਜਾ ਬੈਚ ਵੀ ਮੈਂ ਤਿਆਰ ਕਰ ਲਿਆ ਸੀ, ਇਹਨੂੰ ਵੀ ਮੈਂ ਰੱਖ ਦਾਂਗੀ। ਇਹਨਾਂ ਨੂੰ ਵੀ ਆਪਾਂ ਕਰ ਦਾਂਗੇ ਕਵਰ। ਇੰਨੇ ਆਪਣੇ ਇਹ ਸਟੀਮ ਹੁੰਦੇ ਨੇ ਜੀ। ਇੱਧਰ ਆਹ ਵਾਲੇ momos ਜਿਹੜੇ ਬਣ ਕੇ ਬਿਲਕੁਲ ਤਿਆਰ ਨੇ, ਬੱਚਿਆਂ ਤੋਂ ਜਿਹੜਾ ਸਬਰ ਨਹੀਂ ਹੋ ਰਿਹਾ, ਉਹਨਾਂ ਨੂੰ ਆਪਾਂ ਖਾਣ ਨੂੰ ਦਿੰਨੇ ਆ। momos ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ ਜੀ। ਇਹ ਹੈਲਦੀ momos ਬਣੇ ਨੇ। ਇਹ ਜਿਹੜੀ ਚਟਣੀ ਆ, ਇਹ ਵੀ ਆਪਾਂ ਨੇ ਘਰੇ ਬਣਾਈ ਹੋਈ ਆ। ਇਹਦੀ ਵੀਡੀਓ ਉਹ ਜਿਹੜੀ ਚੈਨਲ ਉੱਤੇ ਪਈ ਆ, ਤੁਸੀਂ ਦੇਖ ਸਕਦੇ ਹੋ ਜੀ। momos ਜਿਹੜੇ ਆਪਾਂ ਨੇ ਨਾ ਹੀ ਮੈਦਾ ਯੂਜ਼ ਕੀਤਾ ਹੈ, ਨਾ ਹੀ ਆਪਾਂ ਨੇ ਸਟੀਮਰ ਯੂਜ਼ ਕੀਤਾ ਹੈ। ਬਹੁਤ ਵਧੀਆ ਜਿਹੜੇ ਬਣ ਕੇ ਤਿਆਰ ਹੋਏ ਨੇ ਜੀ। ਇੱਕ momos ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਂਦੀ ਆ।
ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾਇਓ ਤੇ ਖਾਇਓ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।